ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਹੜ੍ਹਾਂ ਦੇ ਪਾਣੀ ਨਾਲ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਲਗਭਗ ਪੰਜਾਬ ਦੇ ਅੱਠ ਜ਼ਿਲ੍ਹੇ ਪਾਣੀ ਦੀ ਮਾਰ ਝੱਲ ਰਹੇ ਨੇ। ਕਿਸਾਨਾਂ ਵੱਲੋਂ ਜ਼ਮੀਨਾਂ ਆਪਦੀਆਂ ਨੇ ਜਿਹੜੀਆਂ, ਜਿਹਦੇ ਉੱਤੇ ਉਹਨਾਂ ਦੀਆਂ ਕਮਾਈਆਂ ਸੀ, ਜਿਹਦੇ ਉੱਤੇ ਉਹਨਾਂ ਦਾ ਖਾਣ ਪੀਣ ਸੀ, ਜਿਨ੍ਹਾਂ ਉੱਤੇ ਉਹਨਾਂ ਦਾ ਰੁਝਾਨ ਸੀ, ਉਹ ਵੀ ਖਤਮ ਹੋ ਚੁੱਕਿਆ ਹੈ। ਲੇਕਿਨ ਗੱਲ ਕਰੀਏ ਇਹ ਹੜ੍ਹਾਂ ਦੀ ਮਾਰ ਇੰਨੀ ਜ਼ਿਆਦਾ ਕਿਉਂ ਪੈਂਦੀ ਨਜ਼ਰ ਆ ਰਹੀ ਹੈ? ਜੇਕਰ ਗੱਲ ਕਰੀਏ, ਏਜੰਸੀਆਂ ਦਾ ਇਹ ਕਹਿਣਾ ਹੈ ਕਿ ਹੜ੍ਹਾਂ ਦੀ ਮਾਰ ਜਿਹੜੀ ਹੈ ਉਹ ਕੋਈ ਕੁਦਰਤੀ ਤਾਂ ਹੈਗੀ ਹੈ, ਲੇਕਿਨ ਉਹਦੇ ਉਹਦੇ ਨਾਲ ਚੱਲਦਿਆਂ ਹੀ ਦੂਸਰੇ ਪਾਸੇ ਇੱਕ ਚਾਲ ਵੀ ਚੱਲੀ ਗਈ ਹੈ, ਕਿਉਂਕਿ ਨਾ ਹੀ ਨਰਿੰਦਰ ਮੋਦੀ ਦਾ ਕੋਈ ਨਿਕਲ ਕੇ ਬਿਆਨ ਆਇਆ, ਨਾ ਹੀ ਅਮਿਤ ਸ਼ਾਹ ਦਾ। ਜੇਕਰ ਗੱਲ ਕਰੀਏ, ਕਿਸਾਨਾਂ ਨੂੰ ਵਿਹਲੇ ਤੱਕ ਕਿਹਾ ਗਿਆ ਕਿਹਾ ਗਿਆ ਕਿ ਕਿਸਾਨਾਂ ਦੇ ਘਰਾਂ ਦੇ ਵਿੱਚ ਲੱਖਾਂ ਰੁਪਈਆਂ ਦੀਆਂ ਗੱਡੀਆਂ ਖੜੀਆਂ ਨੇ, ਕਿਸਾਨ ਨੇ ਜਿਹੜੇ ਏਸੀਆਂ ਥੱਲੇ ਸੌਂਦੇ ਨੇ। ਇਹੋ ਜਿਹੀ ਜ਼ੁਬਾਨ ਵੀ ਕਿਸਾਨਾਂ ਵਾਸਤੇ ਵਰਤੀ ਗਈ, ਕਿਉਂਕਿ ਜਦੋਂ ਵੀ ਕਿਸੇ ਬਾਹਰਲੇ ਦੇਸ਼ 'ਚ ਹੜ੍ਹ ਆਉਂਦੇ ਨੇ, ਹੈਗੇ ਕੁਦਰਤੀ ਨੇ, ਲੇਕਿਨ ਉਹਨਾਂ ਉੱਤੇ ਜਿਹੜੀ ਹੈ ਜਲਦੀ ਹੀ ਰੋਕ ਲਾ ਦਿੱਤੀ ਜਾਂਦੀ ਹੈ, ਰੋਕ ਪਾ ਲਿੱਤੀ ਜਾਂਦੀ ਹੈ। ਲੇਕਿਨ ਅਜਿਹਾ ਕੀ ਹੈ ਪੰਜਾਬ ਦੇ ਵਿੱਚ ਜਿਹੜਾ ਲੋਕ ਥਰ-ਥਰ ਪਾਣੀ ਦੇ ਵਿੱਚ ਡੁੱਬ ਰਹੇ ਨੇ, ਉਹਨਾਂ ਦੀਆਂ ਜ਼ਮੀਨਾਂ ਡੁੱਬ ਰਹੀਆਂ ਨੇ, ਉਹਨਾਂ ਦੇ ਰੁਜ਼ਗਾਰ ਡੁੱਬ ਰਹੇ ਨੇ, ਛੋਟੇ-ਛੋਟੇ ਬੱਚੇ ਬੇਘਰ ਹੋਣ ਤੇ ਤਿਆਰ ਹੋਏ ਪਏ ਨੇ, ਆਪਦੇ ਘਰ ਛੱਡ ਕੇ ਕਿਸਾਨਾਂ ਨੂੰ ਦੂਸਰੀ ਜਗ੍ਹਾ ਤੇ ਜਾਣਾ ਪੈ ਸਕਦਾ ਹੈ। ਤਾਂ ਇਹੋ ਜਿਹੀ ਕਿਹੜੀ ਵੱਡੀ ਚਾਲ ਚੱਲੀ ਗਈ ਹੈ ਜਿਹੜਾ ਇੱਕ ਪਾਸੇ ਤਾਂ ਵੋਟਾਂ ਲੈਣ ਵਾਸਤੇ ਹਰ ਇੱਕ ਪਾਰਟੀਆਂ ਜਲਦੀ ਜਲਦੀ ਹੀ ਆ ਜਾਂਦੀਆਂ ਨੇ ਤੇ ਦੂਸਰੇ ਪਾਸੇ ਜਦੋਂ ਕਿ ਕਿਸਾਨਾਂ ਨੂੰ ਇਹ ਵੀ ਕਿਹਾ ਗਿਆ ਕਿ ਇਹ ਨਾ ਹੀ ਭਗਵੰਤ ਮਾਨ ਦੀ ਸੁਣਦੇ ਨੇ ਤੇ ਨਾ ਹੀ ਇਹ ਕਿਸੇ ਹੋਰ ਦੀ ਸੁਣਦੇ ਨੇ। ਕਿਸਾਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨਾਲ ਜਿਹੜਾ ਹੈ ਬੀਤੇ ਦਿਨਾਂ ਦੇ ਵਿੱਚ ਜਿਹੜਾ ਬਿਹੇਵੀਅਰ ਕੀਤਾ ਗਿਆ, ਉਹਦੇ ਚੱਲਦਿਆਂ ਹੀ ਹੁਣ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਆ ਕਿ ਹੜ੍ਹ ਦੀ ਮਾਰ ਦਾ ਅਸਲ ਜ਼ਿੰਮੇਵਾਰ ਕੌਣ ਹੈ? ਬੜਾ ਵੱਡਾ ਸਵਾਲ ਬਣ ਗਿਆ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੇ ਵਿੱਚ ਪਾਣੀ ਥਰ ਥਰ ਹੋ ਰਿਹਾ ਹੈ ਤੇ ਲੋਕ ਕਿਸਾਨ ਘਾਟੇ ਦੇ ਵਿੱਚ ਜਾਂਦੇ ਦਿਸ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਾਪਾਨ, ਨੀਦਰਲੈਂਡ ਵਰਗੇ ਕਈ ਮੁਲਕਾਂ ਨੂੰ ਹੜ੍ਹਾਂ ਰੋਕਣ ਵਿੱਚ ਕਾਫੀ ਹੱਦ ਤੱਕ ਸਫਲ ਹੋਏ ਹਨ। ਸਦੀਆਂ ਤੋਂ ਹੀ ਮਨੁੱਖ ਜਾਤੀ ਕੁਦਰਤੀ ਆਫਤਾਂ ਦਾ ਸ਼ਿਕਾਰ ਹੁੰਦੀ ਆਈ ਹੈ। ਪੱਥਰ ਯੁੱਗ ਵਿੱਚ ਲੋਕ ਇਹਨਾਂ ਆਫਤਾਂ ਨੂੰ ਕੁਦਰਤ ਦੀ ਕਰੋਪੀ ਕਹਿ ਕੇ ਸਵੀਕਾਰ ਕਰ ਲੈਂਦੇ ਸੀ, ਪਰ ਜਿਉਂ-ਜਿਉਂ ਮਨੁੱਖ ਨੇ ਵਿਗਿਆਨ ਤੌਰ ਤੇ ਤਰੱਕੀ ਕੀਤੀ, ਉਹ ਬਹੁਤ ਸਾਰੀਆਂ ਕੁਦਰਤੀ ਅਫਵਾਹਾਂ ਨਾਲ ਨਜਿੱਠਣ ਵਿੱਚ ਵੀ ਸਫਲ ਹੋਇਆ ਹੈ। ਤੇ ਤੁਹਾਨੂੰ ਦੱਸ ਦਿੰਦੇ ਆ ਕਿ ਕੁਦਰਤੀ ਮਾਰ ਜ਼ਰੂਰ ਹੈ, ਲੇਕਿਨ ਇਸ ਟਾਈਮ ਵਿਗਿਆਨ ਇੰਨੀ ਤਰੱਕੀ ਕਰ ਚੁੱਕਾ ਹੈ ਕਿ ਉਹਨਾਂ ਨੂੰ ਆਉਣ ਵਾਲੇ ਟਾਈਮ ਦਾ, ਆਉਣ ਵਾਲੇ ਹੜ੍ਹਾਂ ਦਾ ਪਤਾ ਲੱਗ ਜਾਂਦਾ ਹੈ, ਕਿਉਂਕਿ ਜਾਪਾਨ ਤੇ ਨੀਦਰਲੈਂਡ ਵਰਗੇ ਸ਼ਹਿਰਾਂ ਦੇ ਮੁਲਕਾਂ ਦੇ ਵਿੱਚ ਵੀ ਆਇਆ ਹੈ, ਲੇਕਿਨ ਉਹਦੇ ਉੱਤੇ ਕੰਟਰੋਲ ਪਾ ਲਿਆ ਗਿਆ ਹੈ। ਪਰ ਸਾਡੇ ਦੇਸ਼ ਦੇ ਵਿੱਚ ਅਜਿਹਾ ਕਿਉਂ ਨਹੀਂ? ਹੜ੍ਹਾਂ ਨੂੰ ਵੀ ਕੁਦਰਤੀ ਆਫਤ ਦਾ ਨਾਂ ਦਿੱਤਾ ਗਿਆ ਹੈ, ਪਰ ਸੱਚਮੁੱਚ ਹੜ੍ਹ ਕੁਦਰਤੀ ਕਰੋਪੀ ਹੈ ਜਾਂ ਸਾਡੇ ਦੇਸ਼ ਦੀ ਮਾੜੀ ਵਿਵਸਥਾ? ਪਿਛਲੇ ਦਿਨੀਂ ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਵਿੱਚ ਪਏ ਭਾਰੇ ਮੀਂਹ ਨੇ ਪੰਜਾਬ ਵਿੱਚ ਤਬਾਹੀ ਮਚਾ ਦਿੱਤੀ। ਕਿਸਾਨਾਂ ਦੀ ਹਜ਼ਾਰਾਂ ਏਕੜ ਝੋਨੇ ਦੀ ਫਸਲ ਪਾਣੀ ਵਿੱਚ ਡੁੱਬ ਚੁੱਕੀ ਹੈ। ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਅੰਮ੍ਰਿਤਸਰ, ਫਾਜ਼ਿਲਕਾ ਤੇ ਕਪੂਰਥਲਾ ਜ਼ਿਲ੍ਹਿਆਂ ਵਿੱਚ ਹੜ੍ਹਾਂ ਦੇ ਪਾਣੀ ਨੇ ਜ਼ਿਆਦਾ ਨੁਕਸਾਨ ਕੀਤਾ ਹੈ। ਬਿਆਸ ਅਤੇ ਸਤਲੁਜ ਦਰਿਆ ਵਿੱਚ ਪਾਣੀ ਦਾ ਪੱਧਰ ਬਹੁਤ ਤੇਜ਼ੀ ਨਾਲ ਵਧਿਆ। ਹੜ੍ਹਾਂ ਕਾਰਨ ਵੱਧਦੀ ਤਾਦਾਦ ਵਿੱਚ ਲੋਕ ਬਹੁਤ ਤਰ੍ਹਾਂ ਦੀ ਮੁਸੀਬਤ ਝੱਲ ਰਹੇ ਹਨ, ਜਿਸ ਨਾਲ ਪਾਣੀ ਇੰਨਾ ਜ਼ਿਆਦਾ ਹੋ ਗਿਆ ਕਿ ਕੁਝ ਮਿੰਟ ਇਹ ਪਾੜ ਵੱਧ ਗਿਆ ਤੇ ਇਲਾਕੇ ਦੇ ਦਰਜਨਾਂ ਪਿੰਡ ਰਾਤੋਂ ਰਾਤ ਪਾਣੀ ਵਿੱਚ ਡੁੱਬ ਗਏ। ਰਾਤ ਸਮੇਂ ਜਦੋਂ ਇੱਕਦਮ ਪਾਣੀ ਦਾ ਵਹਾਅ ਆਇਆ ਤਾਂ ਲੋਕਾਂ ਨੂੰ ਡੰਗਰ ਪਸ਼ੂ ਖੋਲ੍ਹਣ ਦਾ ਮੌਕਾ ਵੀ ਨਹੀਂ ਮਿਲਿਆ। ਹਰੀਕੇ ਝੀਲ ਤੋਂ ਉੱਤਰ ਵਾਲੇ ਪਾਸੇ ਪਿੰਡ, ਜਿਨ੍ਹਾਂ ਦੁਆਲੇ ਤਿੰਨ ਤੋਂ ਪੰਜ ਫੁੱਟ ਪਾਣੀ ਕਿਲੋਮੀਟਰ ਤੱਕ ਫੈਲਿਆ ਹੋਇਆ ਨਜ਼ਰ ਆਉਂਦਾ ਹੈ। ਝੋਨੇ ਦੀ ਫਸਲ ਪੂਰੀ ਤਰ੍ਹਾਂ ਡੁੱਬ ਚੁੱਕੀ ਹੈ। ਇਹ ਇਲਾਕਾ ਇਸ ਸਮੇਂ ਸਮੁੰਦਰ ਵਾਂਗ ਲੱਗਦਾ ਹੈ। ਇਸ ਇਲਾਕੇ ਵਿੱਚ ਹੜ੍ਹਾਂ ਦਾ ਖਤਰਾ ਹਰ ਸਾਲ ਬਰ ਬਰਕਰਾਰ ਰਹਿੰਦਾ ਹੈ। ਇਸ ਲਈ ਪਿੰਡ ਦੇ ਖੇਤਾਂ ਵਿੱਚ ਕੁਝ ਉਚਾਈ ਤੇ ਹੋਣ ਦੇ ਬਾਵਜੂਦ ਪਾਣੀ ਵਿੱਚ ਡੁੱਬ ਚੁੱਕੇ ਹਨ। ਹੜ੍ਹ ਪੀੜਤ ਲੋਕ ਬਿਮਾਰ ਹੋ ਰਹੇ ਹਨ। ਲੋਕਾਂ ਦੇ ਹੱਥਾਂ ਪੈਰਾਂ ਤੇ ਗੰਦ ਨਾਲ ਪਾਣੀ ਪਾਣੀ ਜਿਹੜੇ ਨੇ ਲੱਗ ਰਹੇ ਨੇ ਤੇ ਬਹੁਤ ਵੱਡੀ ਮੁਸੀਬਤ ਜਿਹੜੀ ਸ਼ੁਰੂ ਹੋ ਗਈ ਹੈ। ਜਦੋਂ ਪਾਣੀ ਲਹਿ ਜਾਵੇਗਾ, ਉਸ ਸਮੇਂ ਪਾਣੀ ਨਾਲ ਗਲ ਚੁੱਕੀਆਂ ਫਸਲਾਂ ਮੁਸ਼ਕ ਮਾਰਨ ਲੱਗ ਜਾਣਗੀਆਂ। ਤਾਂ ਤੁਹਾਨੂੰ ਦੱਸ ਦਈਏ, ਉਸ ਸਮੇਂ ਪਿੰਡ ਦਾ ਜਿਹੜਾ ਰਹਿਣਾ ਨਰਕ ਵਿੱਚ ਵਾਂਗ ਵੀ ਬਣ ਸਕਦਾ ਹੈ। ਲੋਕਾਂ ਨੂੰ ਚਮੜੀ ਦੇ ਰੋਗ ਲੱਗਦੇ ਹਨ, ਬੁਖਾਰ ਵੱਡੇ ਪੱਧਰ ਤੇ ਹੋਣ ਲੱਗ ਗਿਆ ਹੈ। ਤਾਂ ਇਸ ਤਰ੍ਹਾਂ ਚੱਲਦਿਆਂ ਹੀ ਪਾਣੀਆਂ ਵਾਂਗ ਘੱਟ ਕਰਨ ਵਿੱਚ ਜ਼ਰੂਰੀ ਹੈ ਕਿ ਪਹਾੜਾਂ ਵੱਲ ਵੱਧ ਤੋਂ ਵੱਧ ਪੌਦੇ ਲਾਏ ਜਾਣ, ਰੇਤ ਮਾਈਨਿੰਗ ਨਾਲ ਹੁੰਦੇ ਸੜਕਾਂ, ਪੁਲਾਂ ਅਤੇ ਦਰਿਆਈ ਬੰਨ੍ਹ ਤੇ ਨੁਕਸਾਨ ਨੂੰ ਸਖਤੀ ਨਾਲ ਰੋਕਣ ਦੀ ਲੋੜ ਹੈ। ਪੰਜਾਬ ਵਿੱਚ ਨਹਿਰਾਂ, ਵੇਈਆਂ, ਡਰੇਨਾਂ ਦਾ ਸਫਾਈ ਹਰ ਸਾਲ ਮਾਨਸੂਨ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਜੋ ਕਿ ਕਦੀ ਵੀ ਨਹੀਂ ਹੁੰਦੀ। ਜੇ ਪੰਜਾਬ ਦੀਆਂ ਸਾਰੀਆਂ ਬਰਸਾਤੀ ਨਦੀਆਂ, ਵੇਈਆਂ, ਨਹਿਰਾਂ ਤੋਂ ਨਜਾਇਜ਼ ਕਬਜ਼ੇ ਛੁਡਵਾ ਕੇ ਇਹਨਾਂ ਸੁਰਜੀਤ ਕੀਤਾ ਜਾਵੇ ਤਾਂ ਇਹ ਹਰ ਸਾਲ ਸਫਾਈ ਹੋਵੇ ਤਾਂ ਹੜ੍ਹਾਂ ਦੇ ਭਿਆਨਕ ਸੰਕਟ ਤੇ ਨਿਜਾਤ ਪਾਈ ਜਾ ਸਕਦੀ ਹੈ। ਅਜਿਹੇ ਕਾਰਨ ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਪੱਧਰ ਵਿੱਚ ਵੀ ਸੁਧਾਰ ਕੀਤਾ ਜਾ ਸਕਦਾ ਹੈ। ਸਾਡੀਆਂ ਸਰਕਾਰਾਂ ਪਿਛਲੇ ਸਮਿਆਂ ਤੋਂ ਸਬਕ ਲੈਣਾ ਚਾਹੀਦਾ ਹੈ। ਜੇਕਰ ਜੂਨ ਜੁਲਾਈ 'ਚ ਡੈਮਾਂ ਨੂੰ ਹੌਲੀ-ਹੌਲੀ ਪਾਣੀ ਛੱਡਿਆ ਜਾਂਦਾ ਤਾਂ ਸ਼ਾਇਦ ਅੱਜ ਇਹ ਸਥਿਤੀ ਨਾ ਬਣਦੀ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਪਾਣੀ ਥਰਾਥਲ ਕਰ ਰਿਹਾ ਹੈ, ਲੋਕ ਡੁੱਬ ਰਹੇ ਨੇ, ਲੋਕਾਂ ਦੀਆਂ ਜ਼ਮੀਨਾਂ, ਲੋਕਾਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਨੇ, ਲੇਕਿਨ ਹਜੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੋਈ ਵੀ ਬਿਆਨ ਨਿਕਲ ਕੇ ਨਹੀਂ ਸਾਹਮਣੇ ਆਇਆ, ਕਿਉਂਕਿ ਪਹਿਲਾਂ ਹੀ ਜੇਕਰ ਕੰਟਰੋਲ ਕਰ ਲਿਆ ਜਾਂਦਾ ਤਾਂ ਦੇਸ਼ ਦੇ ਭਰ ਦੇ ਵਿੱਚ ਜਿਹੜਾ ਇਹ ਸਥਿਤੀਆਂ ਨਹੀਂ ਆਉਣੀਆਂ ਸੀ, ਕਿਉਂਕਿ ਕਿਸਾਨਾਂ ਨੂੰ ਤਾਂ ਇਹਨਾਂ ਨੇ ਕਿਹਾ ਏਸੀਆਂ ਥੱਲੇ ਸੌਂਦੇ ਨੇ, ਕਿਸਾਨ ਤਾਂ ਚੰਗੀਆਂ ਜ਼ਮੀਨਾਂ ਦੀ ਵਾਹੀ ਕਰਦੇ ਨੇ, ਇਹਨਾਂ ਕੋਲ ਤਾਂ ਲੱਖਾਂ ਕਰੋੜਾਂ ਦੀਆਂ ਗੱਡੀਆਂ ਨੇ, ਲੇਕਿਨ ਉਹੀ ਅੱਜ ਕਿਸਾਨ ਜਿਹੜਾ ਹੈ ਥੱਲੇ ਦੱਬਦਾ ਨਜ਼ਰ ਆ ਰਿਹਾ ਹੈ। ਧੰਨਵਾਦ।